ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਉੱਤੇ। ਅੱਜ ਤੁਹਾਡੇ ਲਈ ਲੈ ਕੇ ਆਇਆ ਬਹੁਤ ਵੱਡੀ ਖਬਰ, ਜਿਹਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ, ਤੁਹਾਡੇ ਵੀ ਪੈਰਾਂ ਹੇਠਾਂ ਜ਼ਮੀਨ ਖਿਸਕ ਜਾਵੇਗੀ। ਰਾਜਵੀਰ ਦੀ ਮਾਤਾ ਨੇ ਕੁਝ ਇਹੋ ਜਿਹਾ ਕਹਿਤਾ ਜਿਹਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਬੀਤੇ ਕੁਝ ਦਿਨ ਪਹਿਲਾਂ ਰਾਜਵੀਰ ਆਪਣੇ ਪੰਜਾਬ ਦਾ ਨਹੀਂ, ਪੂਰੇ ਪੰਜਾਬ ਕੌਮ ਦਾ ਇੱਕ ਚਮਕਦਾ ਤਾਰਾ ਸੀ। ਜੀ ਹਾਂ ਦੋਸਤੋ, ਰਾਜਵੀਰ ਦੀ ਮਾਤਾ ਨੇ ਦੱਸਿਆ ਲਾਈਵ ਆ ਕੇ ਅੱਜ ਕਿ ਜਿਹਨੂੰ ਰਾਜਵੀਰ ਨੇ ਜੀਵਨ ਸਾਥੀ ਚੁਣਿਆ ਸੀ, ਉਹੀ ਉਸ ਨੂੰ ਧੋਖਾ ਦੇ ਗਈ। ਜੀ ਹਾਂ ਦੋਸਤੋ, ਬੀਤੇ ਕੁਝ ਦਿਨ ਪਹਿਲਾਂ, ਜੀ ਹਾਂ ਦੋਸਤੋ, ਰਾਜਵੀਰ ਦੀ ਮੌਤ ਨੇ ਸਾਰੇ ਪੰਜਾਬ ਨੂੰ ਹਿਲਾ ਦਿੱਤਾ। ਜੀ ਹਾਂ ਦੋਸਤੋ, ਰਾਜਵੀਰ ਦੀ ਮੌਤ ਨੇ ਸਾਰੀ ਪੰਜਾਬ ਕੌਮ ਨੂੰ ਹਿਲਾ ਦਿੱਤਾ। Rajvir ਦੀ ਮਾਤਾ ਨੇ ਲਾਈਵ ਆ ਕੇ ਕੁਝ ਇਹੋ ਜਿਹਾ ਕਿਹਾ। ਰਾਜਵੀਰ ਦੀ ਮਾਤਾ ਨੇ ਲਾਈਵ ਆ ਕੇ ਕੁਝ ਇਹੋ ਜਿਹੇ ਬਿਆਨ ਦਿੱਤੇ। ਰਾਜਵੀਰ ਨੇ ਜਿਹਤੇ ਸਭ ਤੋਂ ਜ਼ਿਆਦਾ ਭਰੋਸਾ ਕੀਤਾ ਸੀ, ਉਹੀ ਉਸ ਨੂੰ ਧੋਖਾ ਦੇ ਗਈ, ਉਹੀ ਗੱਦਾਰ ਨਿਕਲੀ। ਜੋ ਵੀ ਰਾਜਵੀਰ ਦੀ ਮਾਤਾ ਨੇ ਲਾਈਵ ਆ ਕੇ ਦੱਸਿਆ, ਉਹ ਇੱਕ ਵੱਡਾ ਮੋੜ ਲੈ ਕੇ ਆ ਰਿਹਾ। ਰਾਜਵੀਰ ਦੀ ਮਾਤਾ ਨੇ ਕਿਹਾ, ਮੇਰੇ ਪੁੱਤ ਨਾਲ ਬਹੁਤ ਵੱਡਾ ਧੋਖਾ ਹੋਇਆ। ਇਹ ਲਾਈਵ ਵੀਡੀਓ ਵਾਇਰਲ ਹੋਈ, ਸੋਸ਼ਲ ਮੀਡੀਆ ਤੇ ਕਮੈਂਟ ਆਉਣ ਲੱਗ ਗਏ, Rajvir Jawanda ਦੀ ਘਰਵਾਲੀ ਸੱਚਮੁੱਚ ਗੱਦਾਰ ਨਿਕਲੀ। ਕਈ ਲੋਕਾਂ ਨੇ ਕਮੈਂਟਾਂ 'ਚ ਇਹ ਲਿਖਿਆ ਕਿ ਉਹ ਤਾਂ ਦੁੱਖ ਵਿੱਚ ਵੀ ਖੁਸ਼ ਲੱਗ ਰਹੀ ਸੀ। ਕੀ ਦੋਸਤੋ, ਕਿਸੇ ਦੇ ਹਾਵ ਭਾਵ ਨਾਲ, ਕੱਪੜਿਆਂ ਨਾਲ ਇਹ ਫੈਸਲਾ ਕਰ ਲੈਣਾ ਠੀਕ ਹੈ? ਇਹੀ ਸਵਾਲ ਹਰ ਪੰਜਾਬ ਦੇ ਕੋਨੇ ਵਿੱਚ ਪੁੱਛਿਆ ਜਾ ਰਿਹਾ। ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਤੇ ਰਾਜਵੀਰ ਜਵੰਦਾ ਦੀ ਪਤਨੀ ਨੇ ਲਾਲ ਰੰਗ ਦਾ ਸੂਟ ਪਾ ਰੱਖਿਆ ਸੀ। ਲੋਕ ਉਸ ਨੂੰ ਅੰਤਿਮ ਸੰਸਕਾਰ ਵਾਲੇ ਦਿਨ ਹੀ ਕਹਿਣ ਲੱਗ ਗਏ ਕਿ ਕੀ ਉਸ ਨੂੰ ਉਸ ਦੇ ਪਤੀ ਦਾ ਦੁੱਖ ਨਹੀਂ ਹੈ, ਕਿਉਂ ਉਸ ਨੇ ਚਿੱਟੇ ਕੱਪੜੇ ਕਿਉਂ ਨਹੀਂ ਪਾਏ? ਇਹ ਗੱਲਾਂ ਮਿੰਟਾਂ ਵਿੱਚ ਵਾਇਰਲ ਹੋਣ ਲੱਗ ਗਈਆਂ। ਕਈ YouTube ਚੈਨਲਾਂ ਨੇ ਇਹ ਫੇਕ ਚੈਨਲਾਂ ਚਲਾਈਆਂ ਕਿ ਉਸ ਦੀ ਪਤਨੀ ਦਾ ਕਿਸੇ ਪਾਸੇ ਚੱਕਰ ਸੀ। ਕਿਸੇ ਨੇ ਕਿਹਾ ਕਿ ਉਸ ਦਾ ਰੋਲ ਰੋਲਸ 'ਚ ਵੀ ਹੈ। ਦੋਸਤੋ, ਅਸਲ ਸੱਚ ਕਿਹੜਾ? ਦੋਸਤੋ, ਕੋਈ ਸਬੂਤ ਹੈ ਕਿ ਅਫਵਾਹਾਂ? ਰਾਜਵੀਰ ਦੀ ਮਾਂ ਨੇ ਲਾਈਵ ਆ ਕੇ ਕਿਹਾ ਕਿ ਮੈਂ ਕਦੇ ਨਹੀਂ ਸੋਚਿਆ ਸੀ ਕਿ ਮੇਰਾ ਪੁੱਤ ਮੈਨੂੰ ਇੰਨੀ ਛੇਤੀ ਛੱਡ ਕੇ ਜਾਵੇਗਾ। ਅੱਜ ਮੈਂ ਸੱਚ ਦੇਖਿਆ ਤਾਂ ਮੇਰਾ ਦਿਲ ਟੁੱਟਿਆ। ਜੇ ਸਾਡੇ ਚੈਨਲ ਤੇ ਨਏ ਹੋ ਤਾਂ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਨਵੀਂ ਵੀਡੀਓ, ਨਵੀਂ ਅਪਡੇਟ ਦੇ ਨਾਲ।